ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ Shambhu Border ਤੇ ਮੌਜੂਦ ਹੈ, ਪੰਜਵਾਂ ਦਿਨ ਹੈ ਅੱਜ Kisan Andolan 2 ਦਾ। ਤਾਂ ਦੱਸੀ ਜਿਸ ਤਰ੍ਹਾਂ ਕਿਸਾਨ ਆਗੂ ਤੇ ਕਿਸਾਨ ਪੰਜਾਬ ਦੇ ਅਲੱਗ-ਅਲੱਗ ਸੂਬਿਆਂ ਦੇ ਸ਼ਹਿਰ ਕਸਬਿਆਂ ਤੋਂ ਇੱਥੇ ਪਹੁੰਚ ਰਹੇ ਤੇ ਅੱਜ ਤੁਹਾਨੂੰ ਦੱਸ ਦਈਏ ਕਿ Shambhu Border ਤੇ ਅੱਜ ਉਸ ਛੋਟੇ ਕਿਸਾਨ ਨਾਲ ਮਿਲਾਨ ਜਾ ਰਿਹਾ ਜਿਹੜਾ ਵਿਸ਼ੇਸ਼ ਤੌਰ ਤੇ ਇਸ Kisan Andolan ਦਾ ਹਿੱਸਾ ਬਣਨ ਆਇਆ। ਗੱਲਬਾਤ ਕਰਦੇ ਹਾਂ, ਇਹ ਛੋਟਾ ਕਿਸਾਨ ਹੈ ਜਿਹੜਾ Kisan Andolan 2 ਦਾ ਹਿੱਸਾ ਬਣਨ ਆਇਆ। ਕੀ ਨਾਮ ਹੈ?
ਮਰਾਜ।
ਕਿੱਥੋਂ ਆਇਆ?
ਰਾਜਪੁਰਾ।
ਆਇਆ ਕਿੱਥੇ ਹੈ?
ਦਿੱਲੀ।
ਕੀ ਕਰਨ ਆਣਾ? ਕਿਉਂ ਆਇਆ?
ਸਰਕਾਰਾਂ ਹਿੰਦੂ ਮੁਸਲਮਾਨ
ਕਿਸਾਨਾਂ ਨੂੰ ਫੋਕਸ।
ਮੇਰੇ ਨੇੜੇ
ਤੇ ਜਿੱਤ ਪ੍ਰਾਪਤ ਹੋਊਗੀ ਆਪਾਂ ਨੂੰ?
ਤਿੰਨ ਭਰਾ ਬੜੇ ਮਿਹਨਤੀ ਸਨ।
ਹੈਂ?
ਹਾਂਜੀ।
ਤੇ ਮੋਦੀ ਸਰਕਾਰ ਤੋਂ ਆਪਣੇ ਹੱਕ ਵਾਪਸ ਲੈਣੇ?
ਉਹ ਤਿੰਨਾਂ ਦਾ ਵਿਆਹ ਹੋ ਗਿਆ, ਉਹਨਾਂ ਦਾ ਬਾਪ ਜਿਹੜਾ ਸੀ ਉਹ ਤਿੰਨਾਂ ਨੂੰ
ਹੋਰ ਕੌਣ ਕੌਣ ਆਇਆ ਤੇਰੇ ਨਾਲ?
ਉਹ ਤਿੰਨਾਂ ਭਰਾਵਾਂ ਨੇ ਏਕਾ
ਮੰਮਾ ਔਰ ਡੈਡੀ, ਦਾਦੀ।
ਦਾਦੀ। ਕਦੋਂ ਆਏ ਸੀ? ਅੱਜ ਆਏ, ਕੱਲ ਆਏ?
ਅੱਜ ਆਇਆ।
ਅੱਜ ਆਏ ਸੀ। ਤੇ ਕਿੱਦਾਂ ਲੱਗਾ ਇੱਥੇ ਸਾਰਾ ਮਾਹੌਲ ਦੇਖਿਆ, ਕਿੱਦਾਂ ਲੱਗਿਆ ਤੁਹਾਨੂੰ?
ਵਧੀਆ।
ਸਕੂਲ ਛੁੱਟੀ ਸੀ?
ਹਾਂਜੀ।
ਤਾਂ ਇੱਥੇ ਆਏ?
ਹਾਂਜੀ।
ਭਾਜੀ, ਕੀ ਨਾਮ ਆਪਣਾ?
ਮੇਰਾ ਮਨਪ੍ਰੀਤ ਸਿੰਘ ਹੈ ਭਾਈ।
ਕਿੱਥੋਂ ਆਏ ਤੁਸੀਂ?
ਅਸੀਂ ਰਾਜਪੁਰਾ ਤੋਂ ਜੀ।
ਕਿਸ ਤਰ੍ਹਾਂ ਦੇ ਪੂਰੇ ਪਰਿਵਾਰ ਨਾਲ ਆਏ ਹੋ?
ਹਾਂਜੀ ਹਾਂ, ਪੂਰਾ ਪਰਿਵਾਰ ਸਾਡਾ ਹੈ।
ਬੱਚਾ ਵਿਸ਼ੇਸ਼ ਤੌਰ ਤੇ ਜਿੱਦ ਕੀਤੀ ਸੀ ਕਿ ਜਾਣਾ ਹੀ ਜਾਣਾ ਕਿ ਵੈਸੇ ਹੀ ਲੈ ਆਏ ਇਹਨੂੰ?
ਨਹੀਂ, ਇਹ ਅਸਲ 'ਚ ਹਰ ਵਾਰ ਜਿੱਦ ਕਰਦਾ ਸੀਗਾ ਜਦੋਂ ਵੀ ਅਸੀਂ ਅੰਦੋਲਨ, ਕਿਉਂਕਿ ਅਸੀਂ ਬੀਕੇਯੂ ਏਕਤਾ ਸਿੱਧੂਪੁਰ ਦੇ ਨਾਲ ਪੱਕੇ ਤੌਰ ਤੋਂ ਜੁੜੇ ਹੋਏ ਹਾਂ। ਸਾਡਾ ਚੰਡੀਗੜ੍ਹ ਵੀ ਅੰਦੋਲਨ ਹੋਇਆ, ਉਹ ਤੋਂ ਪਹਿਲਾਂ ਦਿੱਲੀ ਵੀ ਅਸੀਂ ਇੱਕ ਦੋ ਵਾਰ ਮੰਗ ਪੱਤਰ ਦੇਣ ਗਏ ਆ ਤੇ ਹਰ ਵਾਰ ਜਿੱਦ ਕਰਦਾ ਹੁੰਦਾ ਸੀ ਕਿ ਮੈਂ ਨਾਲ ਜਾਣਾ ਆ। ਸੋ ਅੱਜ ਇਹਨੂੰ ਸਕੂਲੇ ਛੁੱਟੀ ਸੀਗੀ, ਸਵੇਰੇ ਉੱਠਦੇ ਹੀ ਇਹ ਕਹਿੰਦਾ ਵੀ ਅੱਜ ਸਕੂਲੇ ਛੁੱਟੀ ਹੈ, ਵੀ ਮੈਂ ਹਰ ਹਾਲਤ ਕਹਿੰਦਾ ਵੀ ਉੱਥੇ ਜਾਣਾ ਹੀ ਜਾਣਾ ਹੈ ਤੇ ਮੈਨੂੰ ਉੱਥੇ ਤਿਆਰ ਕਰਕੇ ਲੈ ਕੇ ਚੱਲੋ।
ਮਨ 'ਚ ਇਦਾਂ ਦੇ ਤੁਹਾਡੇ ਘਰ ਦੇ ਖਿਆਲ ਨਹੀਂ ਆਏ ਜੇ ਇਸ ਇੱਥੇ ਮਾਹੌਲ ਕੋਈ ਦੂਜਾ ਆ ਜਾਵੇ ਤਾਂ ਬੱਚੇ ਨਾਲ ਹੈ ਕੋਈ ਜਾਂ ਤੁਹਾਡੇ ਪਰਿਵਾਰ, ਤੁਹਾਡੇ ਮਾਤਾ ਜੀ, ਤੁਹਾਡੇ ਵਾਈਫ ਦੇ ਮਨ 'ਚ ਹੀ ਆ ਵੀ ਛੋਟਾ ਬੱਚਾ ਹੈ?
ਨਹੀਂ, ਇਦਾਂ ਦਾ ਕੋਈ ਕਦੇ ਮਨ 'ਚ ਖਿਆਲ ਨਹੀਂ ਆਇਆ ਹੈਗਾ, ਕਿਉਂਕਿ ਸਾਡਾ ਜਿਹੜਾ ਪੰਜਾਬ ਦਾ ਖੂਨ ਆ, ਉਹਦੇ 'ਚ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਦਿਖਾਇਆ ਹੀ ਇਹੀ ਹੈ ਕਿ ਆਪਦੇ ਹੱਕਾਂ ਦੇ ਲਈ ਅਸੀਂ ਆਪਦੀ ਜਾਨ ਵਾਰ ਦੇਣੀ ਹੈ। ਸੋ ਬੱਚਾ ਬੱਚਾ ਵੀ ਅਸੀਂ ਵਾਰ ਦਾਂਗੇ ਜੇ ਸਾਨੂੰ ਜਾਨ ਵਾਰਨੀ ਪਈ ਹੈ। ਸਾਡੇ ਗੁਰੂ ਸਾਹਿਬਾਨ ਨੇ ਬੱਚੇ ਵਾਰੇ ਨੇ। ਸੋ ਪਰ ਸਾਨੂੰ ਇੰਨਾ ਕੁ ਪਤਾ ਹੈ ਕਿ ਜਿੱਥੇ ਸਾਡੇ ਕਿਸਾਨ ਭਰਾ ਨੇ ਉੱਥੇ ਸਾਡਾ ਬੱਚਾ ਸੇਫ ਹੈ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਸਾਨੂੰ ਮਤਲਬ ਕਿ ਕੋਈ ਘਬਰਾਹਟ ਨਹੀਂ ਹੁੰਦੀ।
ਇਹ ਹੈ ਪੰਜਾਬ ਦੀ ਜਵਾਨੀ ਦਾ ਖੂਨ ਜਿਹੜਾ ਵੀ ਅੱਜ ਵਿਸ਼ੇਸ਼ ਤੌਰ ਤੇ ਇਹਨੇ ਆਪ ਜਿੱਦ ਕੀਤੀ ਵੀ ਜਾਣਾ ਹੀ ਜਾਣਾ।
ਹਾਂਜੀ ਹਾਂ, ਬੱਚੇ ਨੇ ਆਪ ਜਿੱਦ ਕੀਤੀ ਹੈ, ਇਹ ਖੂਨ ਦੇ ਵਿੱਚ ਬਗਾਵਤ ਆ। ਸੋ ਆਉਣ ਵਾਲੇ ਸਮੇਂ ਦੀ ਪਨੀਰੀ ਹੈ, ਜੇ ਆਪਾਂ ਬੱਚੇ ਨੂੰ ਇੱਥੇ ਲੈ ਕੇ ਆਵਾਂਗੇ ਇਹਨਾਂ ਨੂੰ ਤਾਂ ਹੀ ਪਤਾ ਚੱਲੂਗਾ ਕਿ ਅਸੀਂ ਅੰਦੋਲਨ ਕਿਵੇਂ ਕਰਨਾ, ਕਿਸ ਰਾਹ ਤੇ ਕਰਨਾ ਹੈ ਤੇ ਸਾਡੀਆਂ ਮੰਗਾਂ ਕਿਵੇਂ।
ਸੋ ਇਹ ਰਾਜਪੁਰ ਫੈਮਿਲੀ ਆਈ ਹੈ। ਬੱਚਾ ਮਾਤਰ ਹੈ 6-7 ਸਾਲ ਉਮਰ ਦਾ, ਲੇਕਿਨ Kisan Andolan ਪਹਿਲੇ ਵੀ ਗਏ ਸੀ ਤਾਂ ਹੁਣ ਵੀ ਜਿੱਤ ਕੀਤੀ ਹੈ। ਸਕੂਲੋਂ ਅੱਜ ਛੁੱਟੀ ਹੋਣ ਦੇ ਬਾਵਜੂਦ ਵੀ Kisan Andolan Shambhu Border ਪਹੁੰਚੇ, ਪਰਿਵਾਰ ਨਾਲ ਜਿੱਤ ਕੀਤੀ ਨੇ। ਆਪਣੀ ਦਾਦੀ, ਪਿਤਾ ਅਤੇ ਮਾਤਾ ਨਾਲ ਵਿਸ਼ੇਸ਼ ਤੌਰ ਤੇ ਅੱਜ Shambhu Border ਤੇ ਪਹੁੰਚੇ ਹੈ। ਉਸ Kisan Andolan 2 ਦਾ ਹਿੱਸਾ ਬਣਨ ਲਈ ਇਹ ਮਾਤਰ 6 ਸਾਲ ਦਾ ਬੱਚਾ ਅੱਜ ਉਹਨਾਂ ਨੌਜਵਾਨਾਂ ਨੂੰ ਵੀ ਇੱਕ ਪ੍ਰੇਰਣਾ ਦਿੰਦਾ ਵੀ ਪੰਜਾਬ ਦੀ ਕਿਸਾਨੀ ਬਚਾਉਣ ਨੂੰ ਵੀ ਬੱਚਾ ਬੱਚਾ ਪੰਜਾਬ ਦਾ ਇਸ ਅੰਦੋਲਨ ਵਿੱਚ ਹੁਣ ਕੁੱਦ ਗਿਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Shambhu Border.